ਸਾਡੇ ਨਾਲ ਅੱਜ ਸੀਨੀਅਰ ਕਲੱਬਸ ਦੇ ਕਾਫੀ ਮੈਂਬਰ ਜਿਹੜੇ ਇਕੱਠੇ ਹੋਏ ਆ। ਅ, ਗਰੇਵਾਲ ਸਾਹਿਬ, ਕੁਲਦੀਪ ਗਰੇਵਾਲ, ਜਿਨ੍ਹਾਂ ਦਾ Brampton 'ਚ ਇੱਥੇ ਘਰ ਹੈ, ਇਹਨਾਂ ਦਾ ਘਰ ਜਿਹੜਾ ਹੈ ਅ, ਉਹ ਬੋਰਡਰਸ ਦੀ ਤਰਫ ਤੋਂ ਆਕੂਪਾਈ ਕਰ ਲਿਆ ਗਿਆ ਸੀਗਾ, ਲੇਕਿਨ ਉਹ ਅੱਜ ਸੈਲੀਬ੍ਰੇਟ ਕਰ ਰਹੇ ਕਿਉਂਕਿ ਘਰ 'ਚ ਫੈਮਿਲੀ ਵਾਪਸ ਆ ਚੁੱਕੀ ਹੈ। ਗਰੇਵਾਲ ਸਾਹਿਬ, ਕਿੱਦਾਂ ਫੀਲ ਹੋ ਰਿਹਾ? ਤੁਸੀਂ ਆਪਣੇ ਫਰੈਂਡ ਸਰਕਲ ਨੂੰ, ਜਿਹੜੇ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੇ ਰਹੇ, ਤੁਹਾਨੂੰ ਸਪੋਰਟ ਦਿੱਤੀ ਔਖੇ ਟਾਈਮ ਤੇ, ਤੁਸੀਂ ਸਾਰਿਆਂ ਦਾ ਐਪਰੀਸੀਏਸ਼ਨ, ਸਾਰਿਆਂ ਦੀ ਸਪੋਰਟ, ਸਾਰਿਆਂ ਨੂੰ ਧੰਨਵਾਦ ਕਰਨ ਲਈ ਇਕੱਠੇ ਕੀਤਾ ਅੱਜ। ਕੀ ਕਹੋਗੇ ਜਿਹੜਾ ਇਸ਼ੂ ਚੋਂ ਤੁਸੀਂ ਪਾਸ ਹੋਏ ਹੋ?
ਅੱਜ ਇਹ ਬਹੁਤ ਖੁਸ਼ੀ ਵਾਲਾ ਦਿਨ ਆ। ਇਸੇ ਕਰਕੇ ਅਸੀਂ ਅ, ਜਿੰਨੇ ਵੀ ਸਾਡੇ ਫੈਮਿਲੀ ਫਰੈਂਡ ਜਾਂ ਜਿਹੜੇ ਜਿਹੜੇ ਵੀ ਲੀਗਲ ਸਾਡੇ ਲੀਗਲ ਸਲਾਹਕਾਰ ਵੀ ਇੱਥੇ ਹੀ ਨੇ, ਆਏ ਹੋਏ ਨੇ, ਉਹ ਵੀ ਉਹਨਾਂ ਨੇ ਵੀ ਅ, ਸਾਨੂੰ ਬਹੁਤ ਅ, ਇਸ ਦੇ ਵਿੱਚ ਸਹਿਯੋਗ ਦਿੱਤਾ। ਸਪੈਸ਼ਲੀ ਮੀਡੀਆ ਵਾਲਿਆਂ ਨੇ ਜਦੋਂ ਇਸ ਨੂੰ ਹਾਈਲਾਈਟ ਕੀਤਾ ਤਾਂ ਸਾਨੂੰ ਇਹ ਜਿਹੜਾ ਅੱਜ ਅ, ਘਰ ਤੁਸੀਂ ਅੱਜ ਦੇਖ ਰਹੇ ਹੋ, ਇਹ 'ਚ ਪਹਿਲਾਂ ਵੀ ਅਸੀਂ ਵੀਡੀਓ ਪਾਈ ਸੀ ਜਿਹਦੇ 'ਚ ਇੱਥੇ ਪੂਰਾ ਉਹਨਾਂ ਨੇ ਗੰਦ ਪਾਇਆ, ਤੋੜ ਫੋੜ ਕੀਤੀ ਹੋਈ ਸੀ। ਅੱਜ ਤੁਸੀਂ ਇਹ 'ਤੇ ਅ, ਤੁਹਾਨੂੰ ਆਹ ਵੀਡੀਓ 'ਚ ਦਿਖਾਉਣਗੇ। ਤੇ ਇਹ ਸਾਡੇ ਸਾਰਾ ਸੀਨੀਅਰ ਸਰਕਲ, ਸਾਰੇ ਫਰੈਂਡ ਸਰਕਲ ਇੱਥੇ ਅੱਜ ਅਸੀਂ ਇਕੱਠੇ ਹੋਏ ਹਾਂ ਔਰ ਇਸ ਦਾ ਜਿੰਨਾ ਵਧੀਆ ਸੋਲੂਸ਼ਨ ਨਿਕਲਿਆ, ਅਸੀਂ thank you ਕਰਦੇ ਹਾਂ ਮੀਡੀਆ ਵਾਲੇ ਦਾ ਤੇ ਪਲੱਸ ਜਿੰਨੇ ਵੀ ਦੋਸਤ, ਮਿੱਤਰ, ਰਿਸ਼ਤੇਦਾਰ ਜਿਨ੍ਹਾਂ ਨੇ ਵੀ ਸਾਡੀ ਸਪੋਰਟ ਕੀਤੀ ਆ। ਤਾਂ ਅਸੀਂ ਇਹਦੇ ਵਿੱਚੋਂ ਇਹ ਨਰਕ ਦੇ ਵਿੱਚ, ਨਰਕ ਹੀ ਸੀਗਾ ਸਾਡੇ ਲਈ ਤਾਂ, ਜਿਹੜੇ ਚਾਰ ਪੰਜ ਮਹੀਨੇ ਅਸੀਂ ਬਾਹਰ ਰਹੇ ਹਾਂ, ਕਿਸੇ ਦੇ ਬੇਸਮੈਂਟ 'ਚ ਰਹੇ ਹਾਂ ਜਾਂ ਬੱਚਿਆਂ ਕੋਲੇ ਵੀ ਅਸੀਂ ਕੁਛ ਚਿਰ ਰਹੇ ਹਾਂ, ਪਰ ਉਹ ਵੈਰੀ ਪੇਨਫੁਲ ਸੀਗਾ। ਅਸੀਂ ਚਾਹੁੰਦੇ ਹਾਂ ਵੀ ਇਹ ਇਹਦਾ ਕੋਈ ਸੋਲੂਸ਼ਨ ਲੱਭਣਾ ਚਾਹੀਦਾ ਗੌਰਮੈਂਟ ਨੂੰ। ਪਹਿਲਾਂ ਤਾਂ ਇਹ ਲਾਅ ਹੀ ਚੇਂਜ ਕਰਨੇ ਚਾਹੀਦੇ ਆ, ਅਸੀਂ ਰਿਕੁਐਸਟ ਕਰ ਰਹੇ ਹਾਂ। ਪਲੱਸ ਪੁਲਿਸ ਨੂੰ ਜਿਸ ਤਰ੍ਹਾਂ ਐਕਟ ਕਰਨਾ ਚਾਹੀਦਾ, ਉਹ ਪੁਲਿਸ ਨੇ ਜੇ ਟਾਈਮ ਸਿਰ ਉਦੋਂ ਹੀ ਐਕਟ ਕਰਦੀ ਤਾਂ ਇਹ ਬਾਈ ਤਰੀਕ ਨੂੰ ਅਪ੍ਰੈਲ ਨੂੰ ਖਾਲੀ ਹੋ ਜਾਣਾ ਚਾਹੀਦਾ ਸੀਗਾ, ਕਿਉਂਕਿ they are the boarder, they are day boarders, they have to leave the house. ਪਰ ਉਦੋਂ ਅਨਫੋਰਚੂਨਟਲੀ ਪੁਲਿਸ ਨੇ ਆਪਦਾ ਸਟੈਪ ਨਹੀਂ ਲਿਆ। ਉਹਦੇ ਕਰਕੇ ਇਹ ਜਿਹੜੀ ਹੈ ਪ੍ਰੋਲੋਂਗ ਹੁੰਦੀ ਗਈ, ਹੁੰਦੀ ਗਈ ਔਰ ਕਿੰਨੇ ਲੋਕ ਇਹਦੇ ਪੇਨ 'ਚ ਰਹੇ ਆ, ਡਿਪਰੈਸ਼ਨ ਚਲੇ ਗਏ ਆ। ਪਰ ਇਹ ਸਿਸਟਮ ਜਿਹੜੀ ਹੈ, ਇਹ ਕਿੱਡੀ ਕੁ ਗੱਲ ਆ ਵੀ ਇਹਨੂੰ ਤੁਸੀਂ ਚੇਂਜ ਨਹੀਂ ਕਰ ਸਕਦੇ? ਜਿਹੜੇ ਲਾਅ ਬਣਾਉਣ ਵਾਲੇ ਨੇ ਜਾਂ ਅ, ਜਿਹੜੀ ਆ ਲੈਜਿਸਲੇਚਰ, ਉਹ ਹੈ ਹੀ ਇਸੇ ਕਰਕੇ ਆ ਵੀ ਉਹਨਾਂ ਨੇ ਜੇ ਲੋਕਾਂ ਨੂੰ ਕੋਈ ਤਕਲੀਫ ਆ, ਉਹਨੂੰ ਚੇਂਜ ਕਰਦੇ ਉਹ ਲਾਅ ਨੂੰ ਜਿਹੜੀ ਆ ਜਿਹਦੇ 'ਚ। ਤੇ ਉਹ ਅ, ਅਸੀਂ ਚਾਹੁੰਦੇ ਆ ਇਸ ਤਰ੍ਹਾਂ ਹੀ ਆਹ ਜਿਹੜੀ ਆ ਜਿਹੜੀਆਂ ਕਲੱਬਸ, ਸੀਨੀਅਰ ਕਲੱਬਸ ਮਿਲ ਕੇ ਜਾਂ ਜਿਹੜੇ ਭਾਈਚਾਰਾ ਸਾਡੇ ਆਂਢ ਗੁਆਂਢ, ਅਸੀਂ ਹੁਣ ਨੇਬਰਹੁੱਡ ਸਾਰੇ ਸਾਡੇ ਨੇਬਰ ਵੀ ਸਾਰੇ ਇੱਥੇ ਆਏ ਹੋਏ ਨੇ, ਉਹ ਮਿਲ ਕੇ ਜੇ ਇਹ ਅਵੇਅਰ ਹੋਣਗੇ ਤਾਂ ਅਸੀਂ ਆਹ ਜਿਹੜਾ ਕ੍ਰਾਈਮ ਨੂੰ ਜਾਂ ਜਿਹੜੀ ਆ ਇੱਦਾਂ ਦੀ ਹੈਗੀ ਆ, ਉਹਨੂੰ ਅਸੀਂ ਠੱਲ ਪਾ ਸਕਦੇ ਹਾਂ।
ਅ, ਕਿੰਨੇ ਚਾਰजेस ਲੱਗੇ? ਉਹ ਚਾਰजेस ਦਾ ਕੀ ਤੁਹਾਡਾ ਸਟੇਟਸ ਚੱਲ ਰਿਹਾ?
ਅ- ਅਜੇ ਸਾਡੇ ਤੇ, ਮੇਰੇ ਤੇ ਚਾਰਜਸ ਹੈਗੇ ਆ ਅਸਾਲਟ ਦੇ, ਉਹਦਾ ਅਜੇ ਤਰੀਕ ਪਈ ਜਾਂਦੀ। ਉਹਨਾਂ ਨੇ ਜਿਸ ਬੇਸ ਤੇ, ਜਿਸ ਵੀਡੀਓ ਤੇ ਬੇਸ ਤੇ ਚਾਰਜ ਲਾਇਆ, ਉਹਦੇ ਉਹ ਵੀਡੀਓ ਹੀ ਨਹੀਂ ਸਾਨੂੰ ਤਿੰਨ ਤਰੀਕਾਂ ਪੈ ਗਈਆਂ ਹੈਗੀਆਂ। ਉਹ ਕਿੱਦਾਂ ਦਾ ਸਿਸਟਮ ਹੋਊਗਾ, ਜਸਟਿਸ ਸਿਸਟਮ, ਜਿਹਦੇ 'ਚ ਤਿੰਨ ਤਰੀਕਾਂ ਦੇ ਵਿੱਚ ਉਹ ਅਜੇ ਸਾਨੂੰ ਉਹ ਵੀਡੀਓ ਹੀ ਨਹੀਂ ਉਹਨਾਂ ਨੇ ਜਿਹਦੇ ਆਧਾਰ ਤੇ ਸਾਨੂੰ ਚਾਰਜ ਕੀਤਾ, ਉਹ ਜੇ ਵੀਡੀਓ ਹੀ ਨਹੀਂ ਪ੍ਰੋਵਾਈਡ ਕਰਾ ਰਹੇ ਪੁਲਿਸ ਵਾਲੇ ਜਾਂ ਜਿਹੜੇ ਜਿਨ੍ਹਾਂ ਨੇ ਲਾਈ ਹੈ।
ਠੀਕ ਹੈ। ਅ, ਗਰੇਵਾਲ ਸਾਹਿਬ, ਤੁਸੀਂ ਅੱਜ ਆਪਣੇ ਸਾਰੇ ਫਰੈਂਡ ਸਰਕਲ ਨੂੰ ਧੰਨਵਾਦ, thank you ਕਰ ਰਹੇ ਹੋ?
ਪੂਰਾ ਪੂਰਾ ਅਸੀਂ ਅੱਜ ਸਾਰਿਆਂ ਦਾ ਹੱਥ ਜੋੜ ਕੇ ਅਸੀਂ ਧੰਨਵਾਦ ਕਰਦੇ ਹਾਂ ਔਰ ਇਸ ਇਸ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਵੀ ਇਹ ਇਦਾਂ ਦਾ ਗਰੁੱਪ ਇੰਨਾ ਤਕੜਾ ਬਣੇ ਵੀ ਹਰ ਇੱਕ ਦੀ ਮੁਸੀਬਤ 'ਚ ਤੁਸੀਂ ਜਾ ਕੇ ਖੜ੍ਹ ਜਾਓਗੇ, ਕੋਈ ਗੱਲ ਹੀ ਨਹੀਂ ਹੈ। ਇਹ ਜਿਹੜੀਆਂ ਚੀਜ਼ਾਂ ਫਿਰ ਉਹਨਾਂ ਨੂੰ ਤੁਸੀਂ ਜਿਹੜੀਆਂ ਅ, ਹੱਲ ਕਰਨ ਵੱਲ ਲੈ ਜਾ ਸਕਦੇ ਹੋ। Thank you ਇਹਦੇ ਇਹ ਜਿਹੜਾ ਸਾਰੇ ਆਇਆਂ ਦਾ, ਅਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਰਲ ਮਿਲ ਕੇ ਇਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਵੱਲ ਤੁਰਦੇ ਹੋ।
Thank you. Garcha ਸਾਹਿਬ ਵੀ ਸਾਡੇ ਨਾਲ ਬੈਠੇ ਹੈ। ਗਰਚਾ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ, ਆਪਣੇ ਵਿਚਾਰ ਰੱਖਣਾ ਚਾਹੋਗੇ? ਅ, ਗਰੇਵਾਲ ਸਾਹਿਬ ਬਹੁਤ ਔਖੇ, ਕਿਉਂਕਿ ਇਦਾਂ ਦੇ ਇਕੱਲੇ ਬਜ਼ੁਰਗ ਨਹੀਂ ਹੈ, ਬਹੁਤ ਓਨਟਾਰੀਓ 'ਚ ਲੋਕ ਹੈ। ਜਿਹੜਾ ਇੱਕ ਇਸ਼ੂ ਅਸੀਂ ਡਿਸਕਸ ਕਰ ਰਹੇ ਹਾਂ, ਜਿਹੜਾ ਕਿ ਲੈਂਡਲੋਰਡ ਟੈਨੈਂਟ ਦਾ, ਅ, ਲੇਕਿਨ ਤੁਸੀਂ ਆਪਣੇ ਜਿਹੜੇ ਵੀ ਵਿਚਾਰ ਰੱਖਣਾ ਚਾਹੋ, ਇਹਦੇ ਉੱਪਰ ਕਹਿ ਸਕਦੇ ਹੋ।
ਜੋ ਗਰੇਵਾਲ ਸਾਹਿਬ ਨਾਲ ਹੋਇਆ, ਮੇਰੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਧੱਕਾ ਸੀ। ਜਦੋਂ ਸਭ ਤੋਂ ਪਹਿਲਾਂ ਉਹ ਬੰਦੇ ਨੇ ਇਹਨਾਂ ਦੇ ਅਪਰੋਚ ਕੀਤਾ ਇਹਨਾਂ ਨੂੰ ਆਉਣ ਦੇ ਲਈ, ਉਹਦੇ ਵਿੱਚ ਉਹ ਆਇਆ ਸੀ ਅੰਡਰ ਟੈਨੈਂਸੀ ਦੇ ਲਈ। ਇਹਨਾਂ ਨੇ ਜਿਹੜੀ ਮੇਰੇ ਹਿਸਾਬ ਦੇ ਨਾਲ ਜਿਹੜੀ ਗਰੇਵਾਲ ਸਾਹਿਬ ਦੀਆਂ ਖਾਮੀਆਂ ਨੇ, ਉਹ ਵੀ ਸਾਡੀ ਕਮਿਊਨਿਟੀ ਨੂੰ ਦੂਰ ਕਰਨੀਆਂ ਚਾਹੀਦੀਆਂ ਨੇ। ਜਦੋਂ ਤੁਹਾਡੇ ਕੋਲ ਕੋਈ ਟੈਨੈਂਟ ਅਪਰੋਚ ਕਰਦਾ, ਸਭ ਤੋਂ ਪਹਿਲਾਂ ਤਾਂ ਉਹਦੇ ਕੋਲੋਂ ਰੈਂਟਲ ਐਪਲੀਕੇਸ਼ਨ ਭਰਵਾਓ, ਜਿਹਦੇ ਵਿੱਚ ਉਹਨਾਂ ਦੀ job norm identifications, last two years ਦਾ ਕਿੱਥੇ ਰਹੇ ਨੇ, ਉਹ ਸਾਰਾ ਕੁਝ ਤੁਹਾਡੇ ਕੋਲ ਹੋਣਾ ਚਾਹੀਦਾ। ਤੇ ਜੇ ਇਸ ਕਰਕੇ ਜਦੋਂ ਇਹਨਾਂ ਕੋਲ ਆਇਡੈਂਟੀਫਿਕੇਸ਼ਨ ਹੈ ਨਹੀਂ, ਇਹਨੂੰ ਟਰੈਕ ਕਰਨਾ, ਟਰੇਸ ਕਰਨਾ, ਲੀਗਲ ਐਕਸ਼ਨ ਲੈਣਾ ਬੜੀ ਡਿਫੀਕਲਟ ਚੀਜ਼ ਹੁੰਦੀ ਹੈ ਜੀ। ਤੇ ਦੂਸਰੀ ਜਿਹੜੀ ਉਹਦੇ ਵਿੱਚੋਂ ਪ੍ਰੋਬਲਮ ਆਉਂਦੀ ਸਾਡੇ ਸਿਸਟਮ ਦੀ, ਜਿਹੜਾ ਸਾਡਾ ਸਿਸਟਮ ਆ, ਸਪੈਸ਼ਲੀ ਓਨਟਾਰੀਓ ਦਾ ਸਿਸਟਮ ਆ, ਇਸ ਤਰ੍ਹਾਂ ਦੇ ਬੈਡ ਸਿਸਟਮ ਨਹੀਂ ਹੈ ਇਹ। ਰੈਜ਼ੀਡੈਂਸ਼ੀਅਲ ਟੈਨੈਂਸੀ ਐਕਟ ਬਹੁਤ ਵਧੀਆ ਚੀਜ਼ ਆ, ਉਹਦੇ ਵਿੱਚੋਂ ਦੋਨੋਂ ਪਾਰਟੀਆਂ ਦੀ ਪ੍ਰੋਟੈਕਸ਼ਨ ਹੁੰਦੀ ਹੈ। ਜਿਹੜਾ ਅਸਲੀ ਐਕਟ ਆ, ਉਹ ਟੈਨੈਂਸੀ ਐਕਟ ਆ, ਨਾ ਕਿ ਟੈਨੈਂਟ ਲਈ ਆ, ਨਾ ਲੈਂਡਲੋਰਡ ਲਈ। ਉਹ ਜ਼ਿੰਮੇਵਾਰੀਆਂ ਦੱਸਦਾ, ਜਿਹੜਾ ਲੈਂਡਲੋਰਡ ਆ ਉਹਦੀਆਂ ਵੀ ਜ਼ਿੰਮੇਵਾਰੀਆਂ ਨੇ, ਜਿਹੜਾ ਟੈਨੈਂਟ ਆ ਉਹਦੀਆਂ ਵੀ ਜ਼ਿੰਮੇਵਾਰੀਆਂ ਨੇ। ਸਾਡੀ ਕਮਿਊਨਿਟੀ ਦੀ ਜਿਹੜੀ ਖਾਸ ਕਰਕੇ indian ਕਮਿਊਨਿਟੀ ਆ, ਸਾਡੀ ਸਭ ਤੋਂ ਵੱਡੀ ਪ੍ਰੋਬਲਮ ਆ, ਅਸੀਂ ਨੋਟਿਸ ਨਹੀਂ ਫੋਲੋ ਕਰਦੇ। ਅਸੀਂ ਪਿਆਰ ਦੇ ਵਿੱਚ ਟੈਕਸਟ ਮੈਸੇਜ, ਇਹਨਾਂ ਚੀਜ਼ਾਂ ਤੇ ਰਿਲਾਈ ਕਰਦੇ ਆ। ਇਹ ਜਿਹੜਾ ਰੈਜ਼ੀਡੈਂਸ਼ੀਅਲ ਟੈਨੈਂਸੀ ਐਕਟ ਆ, ਉਹਦੇ ਥੱਲੇ ਵੋਇਡ ਨੇ, ਨੋਟਿਸ ਦਾ ਕੋਈ ਮਤਲਬ ਨਹੀਂ ਹੈਗਾ। ਦੂਸਰੀ ਜਿਹੜੀ ਸਭ ਤੋਂ ਵੱਡੀ ਚੀਜ਼ ਆ, ਜਿਹੜਾ ਸਿਸਟਮ ਆ, ਇਹ ਬਹੁਤ ਵਧੀਆ ਰੈਜ਼ੀਡੈਂਸ਼ੀਅਲ ਟੈਨੈਂਸੀ ਦਾ, ਸਾਡਾ ਸਿਸਟਮ ਡਿਲੇ ਬਹੁਤ ਹੋ ਚੁੱਕਿਆ।
ਇਹਨੂੰ ਚੇਂਜ ਕਰਨ ਦੇ ਲਈ ਜੇ ਸਰਕਾਰ ਚਾਹੇ ਇਸ ਟਾਈਮ ਓਨਟਾਰੀਓ ਦੀ, ਤੇ ਮੈਂ ਸੁਜੈਸਟ ਕਰੂੰਗਾ, ਸਰਕਾਰ ਨਹੀਂ ਚੇਂਜ ਕਰਨ ਦੇ ਵਿੱਚ ਜ਼ੋਰ ਲਾਉਂਦੀ ਕਿਉਂਕਿ ਬਹੁਤ ਪੁਰਾਣੀ ਗੱਲਬਾਤ ਚੱਲਦੀ ਆ। ਮੈਂ ਸੁਜੈਸਟ ਕਰਦਾ ਜਿੰਨੀਆਂ ਕਲੱਬਸ ਨੇ ਸਾਡੀਆਂ ਇਕੱਠੀਆਂ ਹੋ ਕੇ ਜਿੰਨੇ ਆਪੋ ਆਪਣੇ ਐਮਪੀ ਨੇ ਉਹਨਾਂ ਦੇ ਕੋਲ ਅਸੀਂ ਬਿੱਲ ਲਿਆ ਸਕਦੇ ਹਾਂ। ਆਪ ਪ੍ਰਾਈਵੇਟ ਮੈਂਬਰਸ ਦਾ ਬਿੱਲ ਲੈ ਕੇ ਆਓ ਪਾਰਲੀਮੈਂਟ ਦੇ ਅੰਦਰ, ਦੇਖੋ ਕਿਹੜੀ ਪਾਰਟੀ ਅਪੋਜ਼ ਕਰਦੀ ਆ। ਉਹਨਾਂ ਜਿੰਨੇ ਵੀ ਉਹਨਾਂ ਦੇ ਨੁਮਾਇੰਦੇ ਨੇ, ਤੁਹਾਡੇ ਐਮਪੀਪੀ ਨੇ, ਉਹਨਾਂ ਨੂੰ ਵੀ ਉੱਥੇ ਬੁਲਾ ਕੇ ਦੱਸੋ, ਉਹਨਾਂ ਤੋਂ ਸਿਗਨੇਚਰ ਲੈਣ ਲਈ ਜਾਓ ਵੀ ਤੁਸੀਂ ਬਿੱਲ ਨੂੰ ਸਪੋਰਟ ਕਰਦਾ ਜਾਂ ਨਹੀਂ ਕਰਦਾ। ਤੁਹਾਨੂੰ ਕਮਿਊਨਿਟੀ ਨੂੰ ਪਤਾ ਲੱਗ ਜੂ ਕਿਹੜਾ ਤੁਹਾਡੇ ਨਾਲ ਖੜਦਾ, ਕਿਹੜਾ ਨਹੀਂ ਖੜਦਾ। ਦੂਜੀ ਸਭ ਤੋਂ ਵੱਡੀ ਚੀਜ਼ ਕਰਨੀ ਚਾਹੀਦੀ ਆ, ਅਟਾਰਨੀ ਜਨਰਲ ਨੂੰ ਪਾਵਰਸ ਦੇਣੀਆਂ ਚਾਹੀਦੀਆਂ ਨੇ। ਜਿੰਨੀ ਵੀ ਪੁਲਿਸ ਆ, ਜੇ ਉਹ ਪੁਲਿਸ ਅਸੈਸ ਕਰਦੀ ਆ ਆਪਦੇ ਏਰੀਏ ਦੇ ਵਿੱਚ ਜਿਹੜਾ ਟੈਨੈਂਟ ਆ ਉਹ ਗਲਤ ਆ, ਤਾਂ ਪੁਲਿਸ ਕੋਲ ਪਾਵਰ ਹੋਣੀ ਚਾਹੀਦੀ ਆ ਉਹਨਾਂ ਨੂੰ ਰਿਮੂਵ ਕਰ ਦੇਣ ਦੀ। ਲੈਂਡ ਟੈਨੈਂਟ ਬੋਰਡ ਬਾਅਦ ਚ ਡਿਸਾਈਡ ਕਰ ਸਕਦਾ ਕਿ ਉਹਨੂੰ ਲੈਂਡਲੋਰਡ ਨੂੰ ਫਾਈਨ ਹੋਣਾ ਚਾਹੀਦਾ ਜਾਂ ਟੈਨੈਂਟ ਨੂੰ ਫਾਈਨ ਹੋਣਾ ਚਾਹੀਦਾ। I think ਅਸੀਂ ਸਾਰੀਆਂ ਚੀਜ਼ਾਂ ਰਿਜ਼ੋਲਵ ਕਰ ਸਕਦੇ ਹਾਂ।
ਹਾਂਜੀ, ਅਸੀਂ ਅੱਜ ਗਰੇਵਾਲ ਸਾਹਿਬ ਦੇ ਘਰ ਇਕੱਠੇ ਹੋਏ ਹਾਂ ਸਿਰਫ ਖੁਸ਼ੀ ਮਨਾਉਣ ਲਈ। ਘਰ ਵਾਪਸ ਆਏ ਹਾਂ, ਬਹੁਤ ਸਾਰਿਆਂ ਨੂੰ ਖੁਸ਼ੀ ਤੇ ਮੁਬਾਰਕਾਂ ਹੋਣ।
ਹੁਣੇ ਹੁਣੇ ਸੋਢੀ ਸਾਹਿਬ ਨੇ ਇੱਕ ਕਮੈਂਟ ਕੀਤਾ ਹੈ ਗਰੇਵਾਲ ਸਾਹਿਬ ਦੀ ਭਲੇ ਮਾਨਸੀ ਤੇ, ਕਿ ਇਹਨਾਂ ਦੀ ਭਲੇ ਮਾਨਸੀ ਕਰਕੇ ਇਹ ਇਸ਼ੂ ਆਇਆ ਹੈ, ਤੇ ਮੈਂ ਇਹਨਾਂ ਨਾਲ ਐਗਰੀ ਕਰਦਾ। ਤੇ ਸਾਨੂੰ ਸੋਚ ਸਮਝ ਕੇ ਜਦੋਂ ਘਰ ਨੂੰ ਕਿਸੇ ਦੇ ਹਵਾਲੇ ਕਰਨਾ ਹੋਵੇ ਤੇ ਉਹਦੇ ਤੇ ਸੋਚ ਸਮਝ ਕੇ ਅੱਗੇ ਵਧਣਾ ਚਾਹੀਦਾ। ਐਵੇਂ ਇਮੋਸ਼ਨਲ ਹੋ ਕੇ ਨਹੀਂ ਉਸ ਨੂੰ ਜੱਫੀ ਪਾ ਲੈਣੀ ਚਾਹੀਦੀ ਵੀ ਆ ਜਾ। ਇਹ ਬੜੀ ਚੰਗੀ ਗੱਲ ਕਹੀ ਇਹਨਾਂ ਨੇ। ਤੇ ਦੂਸਰਾ ਮੈਂ ਇੱਕ ਹੋਰ ਕਹਿਣਾ ਵਾ ਕਿ ਜਿਨ੍ਹਾਂ ਨੇ ਸੋਢੀ ਸਾਹਿਬ ਨੇ ਇੱਕ ਹੋਰ
ਗਰਚਾ ਸਾਹਿਬ।
ਗਰਚਾ ਸਾਹਿਬ ਨੇ ਇੱਕ ਹੋਰ ਗੱਲ ਕਹੀ ਕਿ ਕਮਿਊਨਿਟੀਆਂ ਨੂੰ ਰਲ ਕੇ ਜਿਹੜੀਆਂ ਆਰਗੇਨਾਈਜੇਸ਼ਨਸ ਨੇ ਉਹਨਾਂ ਨੂੰ ਗੌਰਮੈਂਟ ਨਾਲ, ਇੱਥੇ ਮੈਂ ਇੱਕ ਬੜਾ ਓਪਨ ਕਹਿਣਾ ਕਿ ninety eight percent almost community organisation ਜਿਹੜੀਆਂ ਨੇ ਉਹ ਪਬਲਿਕ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਜਿਹੜੇ ਉਹਨਾਂ ਦੇ ਆਗੂ ਨੇ ਉਹਨਾਂ ਦਾ ਫਾਇਦਾ ਆਪਣੇ ਪਰਸਨਲ ਇੰਟਰਸਟ ਵਾਸਤੇ ਉਠਾਉਂਦੀਆਂ ਨੇ ਤੇ ਪਬਲਿਕ ਵਾਸਤੇ ਕੁਛ ਨਹੀਂ ਕਰਦੀਆਂ। ਇਸ 'ਤੇ ਵੀ ਸਾਨੂੰ ਐਜ਼ ਏ ਪਬਲਿਕ ਪਰਸਨ ਧਿਆਨ ਦੇਣਾ ਚਾਹੀਦਾ ਕਿ ਇਹ ਜਿਹੜੀਆਂ ਆਰਗੇਨਾਈਜੇਸ਼ਨਾਂ ਨੇ ਇਹ ਕਿੱਥੇ ਖੜ੍ਹੀਆਂ ਨੇ, ਇਹ ਸਾਡੇ ਇੰਟਰਸਟ ਵਾਚ ਕਰਦੀਆਂ ਨੇ ਕਿ ਨਹੀਂ ਕਰਦੀਆਂ। ਉਹਨਾਂ ਨੂੰ ਪ੍ਰਤੀ ਹਰ ਵੇਲੇ ਕੁਛ ਨਾ ਕੁਛ 'ਚ ਕੌੜੇ ਲਫ਼ਜ਼ਾਂ 'ਚ ਗੱਲ ਕਰਨੀ ਚਾਹੀਦੀ, ਸਖਤ ਲਫ਼ਜ਼ਾਂ 'ਚ, ਤਾਂ ਜੋ ਸਿੱਧੇ ਹੋ ਕੇ ਤੁਰਨ ਅਤੇ ਪਬਲਿਕ ਦਾ ਧਿਆਨ ਰੱਖਣ।
ਅੱਜ ਆਪਾਂ ਸਾਰੇ ਇਕੱਠੇ ਹੋਏ ਆਂਗੇ ਇਸ ਨੂੰ ਸੈਲੀਬ੍ਰੇਟ ਕਰਨ ਵਾਸਤੇ ਕਿ ਆਪਣੇ ਕੁਲਦੀਪ ਸਿੰਘ ਜੀ ਗਰੇਵਾਲ, ਜਿਨ੍ਹਾਂ ਦਾ ਮਕਾਨ ਬਹੁਤ ਗਲਤ ਤਰੀਕੇ ਨਾਲ ਕਬਜ਼ਾ ਕੀਤਾ ਹੋਇਆ ਸੀਗਾ ਔਰ ਉਹ ਚਲੇ ਗਏ ਨੇ। ਔਰ ਚਲੇ ਜਾਣ ਦਾ ਕਾਰਨ ਵੀ ਕਈ ਚੀਜ਼ਾਂ ਬਣੀਆਂ ਨੇ।
ਇਹ ਨਿਤਿਨ ਜੀ ਨੇ ਸਭ ਤੋਂ ਪਹਿਲਾਂ ਬਿਹਤਰ ਵੀਡੀਓ ਬਣਾਈ ਤਾਂ ਜੋ ਕਿ ਉਸ ਦਾ ਦੱਸਿਆ ਜਾ ਸਕੇ ਕਿ ਕਿਸ ਢੰਗ ਨਾਲ ਉਹ ਇੱਥੇ ਆਏ। ਉਹਨਾਂ ਨੂੰ ਸ਼ੈਲਟਰ ਦਿੱਤਾ ਸੀਗਾ ਸਿਰਫ ਦੋ ਮਹੀਨੇ ਵਾਸਤੇ, ਤਿੰਨ ਮਹੀਨੇ ਵਾਸਤੇ, ਜਿੰਨਾ ਚਿਰ ਕਿ ਉਹ ਬਾਹਰ ਆਪਣਾ ਛੁੱਟੀ 'ਤੇ ਗਏ ਹੋਏ ਸੀ ਇੰਡੀਆ। ਪਰ ਉਹ ਸ਼ੈਲਟਰ ਦਾ ਉਹਨਾਂ ਨੇ ਨਜਾਇਜ਼ ਫਾਇਦਾ ਉਠਾਇਆ, ਉਹ ਲੀਨੀਅੰਸੀ ਦਾ ਨਜਾਇਜ਼ ਫਾਇਦਾ ਉਠਾ ਕਰਕੇ ਉਹਨਾਂ ਨੇ ਕਬਜ਼ਾ ਕਰ ਲਿਆ ਘਰ ਦੇ ਉੱਤੇ। ਉਸ ਤੋਂ ਬਾਅਦ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਬਿਲਕੁਲ ਹੀ ਜਾਣਾ ਮਨਾ ਕਰ ਦਿੱਤਾ। ਬੇਸ਼ੱਕ ਪੁਲਿਸ ਨੇ ਰਿਪੋਰਟ ਕੀਤੀ ਗਈ, ਪੁਲਿਸ ਨੇ ਕੋਸ਼ਿਸ਼ ਵੀ ਕੀਤੀ ਕਿ ਉਹ ਚਲੇ ਜਾਣ, ਪਰ ਉਹ ਨਹੀਂ ਜਾ ਪਾਏ, ਨਹੀਂ ਗਏ। ਪਰ ਅਖੀਰ ਦੇ ਵਿੱਚ ਸਾਡੇ ਕੋਲ ਇੱਕੋ ਹੀ ਤਰੀਕਾ ਨਜ਼ਰ ਆਇਆ ਕਿ ਆਪਾਂ ਇਸ ਨੂੰ ਐਕਸਪੋਜ਼ ਕਰੀਏ। ਐਕਸਪੋਜ਼ ਕਰਨ ਦੇ ਵਾਸਤੇ ਸਭ ਤੋਂ ਵੱਡਾ ਹੱਥ ਨਿਤਿਨ ਜੀ ਦਾ ਹੋਇਆ। ਉਹਨਾਂ ਨੇ ਵੀਡੀਓ ਬਣਾਈ, ਵੀਡੀਓ ਬਣਾ ਕੇ ਉਹ ਇੰਟਰਨੈਟ 'ਤੇ ਪਾਈ ਗਈ, ਉਹਨਾਂ ਨੂੰ ਭੇਜੀ ਗਈ, ਜਦ ਕਿ ਉਹਨਾਂ ਦੇ ਆਪਣੇ ਜਿੱਥੇ ਲੁਧਿਆਣੇ ਰਹਿੰਦੇ ਹੁੰਦੇ ਸੀ, ਓਰੀਜਨਲ ਜਿੱਥੇ ਬੇਸ ਸੀ ਉਹਨਾਂ ਦਾ, ਉਹਨਾਂ ਕੋਲ ਹੀ ਪਹੁੰਚ ਗਈ। ਤਾਂ ਉਹਨੂੰ ਸ਼ਰਮ ਮਹਿਸੂਸ ਹੋਈ। ਇਹ ਵੀ ਇੱਕ ਆਪਣੀ ਕਲਚਰ ਦਾ ਅੱਛਾ ਪਾਰਟ ਵੀ ਹੈ, ਕਮ ਸੇ ਕਮ ਮਹਿਸੂਸ ਕੀਤਾ ਕਿ ਵੀ ਹਾਂ, ਇਹ ਗਲਤ ਕੰਮ ਹੋ ਗਿਆ, ਅਤੇ ਉਹ ਦੂਸ- ਤੀਸਰੇ ਦਿਨ ਹੀ ਉਹ ਚਲੇ ਗਏ। ਔਰ ਜਿਹੜਾ ਕਿ ਕੰਮ ਲਾਅ ਦੇ ਵਿੱਚ ਬਹੁਤ ਸਾਰੀ ਦਿੱਕਤਾਂ ਨੇ, ਲਾਅ ਦੇ ਹਿਸਾਬ ਨਾਲ ਉਹਨਾਂ ਨੂੰ ਇੱਥੇ ਰਹਿ ਨਹੀਂ ਸਕਦੇ, ਬਾਰਡਰ ਸੀਗੇ ਉਹ, ਉਹ ਕੋਈ ਟੈਨੈਂਟ ਨਹੀਂ ਸੀਗੇ, ਪਰ ਉਹਨੇ ਟੈਨੈਂਟ ਦਾ ਆਸਰਾ ਲੈ ਕਰਕੇ ਉਹਨਾਂ ਨੇ ਐਪਲੀਕੇਸ਼ਨ ਪਾ ਦਿੱਤੀ, ਜਿਹੜਾ ਕਿ ਫਿਰ ਸਾਲਾਂ ਬੱਧੀ ਰਹਿ ਜਾਣੇ ਸੀਗੇ, ਜਿਹੜਾ ਕਿ ਕੰਮ ਬਹੁਤ ਮੁਸ਼ਕਿਲ ਸੀਗਾ, ਉਹ ਤਿੰਨ ਦਿਨਾਂ ਵਿੱਚ ਹੋ ਸਕਿਆ। ਇਸ ਕਰਕੇ ਅਸੀਂ ਮੀਡੀਆ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਹੜਾ ਕਿ ਮੀਡੀਆ ਨੇ ਜਿਹੜਾ ਕੰਮ ਕੀਤਾ ਹੈਗਾ, ਉਹ ਕੋਈ ਵੀ ਕੰਮ ਨਹੀਂ ਕਰ ਸਕਦਾ।
ਜਿਵੇਂ ਕਿ ਪਿਛਲੇ ਕਈ ਮਹੀਨਿਆਂ ਤੋਂ ਸਰਦਾਰ ਕੁਲਦੀਪ ਸਿੰਘ ਗਰੇਵਾਲ ਜੀ ਆਪਣੇ ਹੀ ਮਕਾਨ ਤੋਂ ਬਾਹਰ ਕਰ ਦਿੱਤੇ ਗਏ ਸੀ। ਜੋ ਸੱਜਣ ਇਹਨਾਂ ਦੇ ਘਰ ਆਏ, ਉਹ ਵੀ ਸਾਡੀ ਪੰਜਾਬੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਸੀ, ਇਹ ਵੀ ਪੰਜਾਬੀ ਕਮਿਊਨਿਟੀ ਨੂੰ ਸੰਬੰਧ ਰੱਖਦੇ ਨੇ। ਮੈਂ ਜਿੱਥੇ ਇਹਨਾਂ ਨੇ ਜੋ ਸੰਤਾਪ ਹੋ ਗਿਆ ਉਹਦੇ ਨਾਲ ਤਾਂ ਅਸੀਂ ਖੜ੍ਹੇ ਹੀ ਹਾਂ, ਪਰੰਤੂ ਜਿਹੜੀ ਸਾਡੀ ਕਮਿਊਨਿਟੀ ਹੈ, ਜਿਵੇਂ ਕਿ ਉਹਨਾਂ ਸੱਜਣਾਂ ਨੇ ਆ ਕੇ ਇੱਥੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਤੇ ਸਾਡੀ ਕਮਿਊਨਿਟੀ ਨੂੰ ਬੇਨਤੀ ਕਰੂੰਗਾ ਕਿ ਅੱਗੇ ਵਾਸਤੇ ਤੁਸੀਂ ਵੀ ਜੇਕਰ ਕੈਨੇਡਾ ਦੇ ਵਿੱਚ ਆਏ ਹੋ ਤਾਂ ਕੈਨੇਡਾ ਵਰਗੇ ਬਣ ਕੇ ਰਹੋ, ਤਾਂ ਜੋ ਤੁਹਾਡੇ ਤੇ ਲੋਕ ਯਕੀਨ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਤਾਂ ਅ, ਲੋਕਾਂ ਨੇ ਆਪਣੇ ਰਿਸ਼ਤੇਦਾਰਾਂ ਤੇ, ਆਪਣੇ ਦੋਸਤਾਂ ਮਿੱਤਰਾਂ ਤੇ ਵੀ ਯਕੀਨ ਨਹੀਂ ਕਰਨਾ। ਸੋ ਇਸ ਕਰਕੇ ਸਾਨੂੰ ਯਕੀਨ ਬਣਾਉਣ ਵਾਸਤੇ ਇੱਕ ਚੰਗੇ ਸ਼ਹਿਰੀ, ਚੰਗੇ ਨਾਗਰਿਕ ਬਣ ਕੇ ਦਿਖਾਉਣਾ ਚਾਹੀਦਾ। ਸੋ ਸਾਨੂੰ ਬਹੁਤ ਖੁਸ਼ੀ ਹੈ, ਸਰਦਾਰ ਵਿਰਕ ਸਾਹਿਬ ਅ, ਗਰਚਾ ਜੀ ਨੇ ਜਿਵੇਂ ਦੱਸਿਆ, ਕਾਨੂੰਨਨ ਤੌਰ ਤੇ ਤਾਂ ਜੋ ਅ, ਆਪਾਂ ਕਰ ਸਕਦੇ ਹਾਂ ਉਹਦੇ ਵੱਲ ਵੀ ਵਧਣਾ ਚਾਹੀਦਾ, ਸੀਨੀਅਰਸ ਨੂੰ ਇਕੱਠੇ ਹੋਣਾ ਚਾਹੀਦਾ, ਕਮਿਊਨਿਟੀ ਨੂੰ ਇਕੱਠੇ ਹੋਣਾ ਚਾਹੀਦਾ। ਇਹਦੇ ਨਾਲ ਹੀ ਮੈਂ ਗਰੇਵਾਲ ਸਾਹਿਬ ਨੂੰ ਮੁਬਾਰਕਾਂ ਦੇ ਕੇ ਆਪਦਾ ਸਮਾਪਤ ਕਰਦਾ।
ਮੈਂ ਕੁਲਦੀਪ ਸਿੰਘ ਦਾ ਨੇਬਰ ਹੈ ਇੱਥੇ ਤੇ ਅਸੀਂ ਕਾਫੀ ਸਾਲਾਂ ਤੋਂ ਇਕੱਠੇ ਰਹਿੰਦੇ ਹਾਂ ਤੇ ਕਾਫੀ ਅੱਛੇ ਇਨਸਾਨ ਨੇ ਤੇ ਜੋ ਇਹਨਾਂ ਨਾਲ ਹੋਇਆ ਧੱਕਾ, ਉਸ ਦੇ ਮੈਂ ਖੁਦ ਬਹੁਤ ਬਰਖਲਾਫ ਹੈਗਾ ਕਿ ਆਪਣੀ ਕਮਿਊਨਿਟੀ ਦੇ ਬੰਦਿਆਂ ਦਾ ਨਾ ਕਰਿਆ ਕਰਨ, ਟੈਨੈਂਟ ਜੋ ਵੀ ਹੈਗੇ ਨੇ।
ਇਹ ਦੇਸ਼ ਬਹੁਤ ਚੰਗਾ ਹੈਗਾ ਆਪਣਾ, ਪਰ ਜੇ ਇਹਨੂੰ ਅਬਿਊਜ਼ ਕੀਤਾ ਜਾਵੇ ਸਿਸਟਮ ਨੂੰ ਤੇ ਫਿਰ ਅੱਛਾ ਨਹੀਂ ਹੈਗਾ। ਇਸ ਕਰਕੇ ਇਹਦੇ ਵਿੱਚ ਇਹੀ ਹੈਗਾ ਕਿ ਲੈਂਡਲੋਰਡ ਟੈਨੈਂਟ ਐਕਟ ਦੇ ਅੰਦਰ ਵੀ ਬੰਦੇ ਫੋਲੋ ਕਰਨ ਉਸ ਚੀਜ਼ ਨੂੰ, ਔਰ ਗਵਰਨਮੈਂਟ ਲਈ ਇਹ ਹੈਗਾ ਕਿ ਉਹ ਥੋੜ੍ਹਾ ਜਿਹਾ ਲੈਂਡਲੋਰਡ ਦੇ ਹੱਕ ਵੱਲ ਥੋੜ੍ਹਾ ਜਿਹਾ ਧਿਆਨ ਦੇਣ। ਅਤੇ ਮੈਂ ਇਹ ਕਹਿਣਾ ਚਾਹੁੰਦਾ ਔਰ ਕੁਲਦੀਪ ਸਿੰਘ ਹੋਰਾਂ ਨੂੰ welcome, ਇਹਨਾਂ ਦੇ ਘਰ ਵਾਪਸ ਆਇਆਂ ਦਾ।
ਅੱਜ ਅਸੀਂ ਕੁਲਦੀਪ ਸਿੰਘ ਗਰੇਵਾਲ ਦੇ ਘਰ ਪਹੁੰਚੇ ਹਾਂ ਔਰ ਪਿੱਛੇ ਮੇਰੇ ਸਾਹਮਣੇ ਸੀਨੀਅਰਸ ਮੈਂਬਰਸ ਜਿਹੜੇ ਕਿ ਖੜੇ ਰਹੇ ਕੰਧਾ ਤੇ ਕੰਧਾ ਲਾ ਕੇ ਮਿਸਟਰ ਕੁਲਦੀਪ ਗਰੇਵਾਲ ਦੇ ਨਾਲ। ਇਹਨਾਂ ਦੀ ਫੈਮਿਲੀ ਨੇ ਘਰ ਆਪਣੀ ਵਾਪਸੀ ਕੀਤੀ ਹੈ ਕਿਉਂਕਿ ਇਹਨਾਂ ਨੂੰ ਘਰ ਦੀ ਆਪਣੀ ਪੋਜੀਸ਼ਨ ਮਿਲੀ ਹੈ। ਅ, ਮਨਨ, ਆ ਜਿਹੜੇ ਇਸ਼ੂ ਹੈ, ਬਹੁਤ ਸੀਰੀਅਸ ਇਸ਼ੂਜ਼ ਹੈ।
ਐਬਸੋਲੂਟਲੀ
ਸਾਡੇ ਸੀਨੀਅਰ ਸਿਟੀਜ਼ਨ, ਅਸੀਂ ਅੱਜ ਜਸ਼ਨ ਮਨਾ ਰਹੇ ਹਾਂ, ਅਸੀਂ thanks ਕਰ ਰਹੇ ਹਾਂ ਸਾਰੇ ਫਰੈਂਡ ਸਰਕਲ ਦਾ ਗਰੇਵਾਲ ਸਾਹਿਬ ਦੀ ਤਰਫ ਤੋਂ। ਲੇਕਿਨ ਇਕੱਲੇ ਗਰੇਵਾਲ ਸਾਹਿਬ ਨਹੀਂ ਹੈ, ਇਦਾਂ ਦੇ ਬਹੁਤ ਸਾਰੇ ਓਨਟਾਰੀਓ ਦੇ ਅੰਦਰ ਫੈਮਲੀਜ਼ ਹੈਗੀਆਂ ਜਿਹੜੇ ਆ ਚੀਜ਼ਾਂ ਚੋਂ ਗਏ ਆ। ਅਠਾਰਾਂ ਅਠਾਰਾਂ ਮਹੀਨੇ ਬਿਨਾਂ ਕਿਰਾਇਆ ਲਿੱਤੇ, ਬਿਨਾਂ ਬਿੱਲ ਬੱਤੀਆਂ ਦਿੱਤੇ, ਸਾਡੀ ਸਰਕਾਰਾਂ, ਸਾਡੇ ਸਿਆਸਤਦਾਨ ਜਿਹੜੇ ਕਿ ਵੋਟ ਬੈਂਕ ਦੀ ਇੱਕ ਰਾਜਨੀਤੀ ਕਰਦੇ, ਲੇਕਿਨ ਆ ਇਸ਼ੂਜ਼ ਜਿਹੜੇ ਕੰਮ ਕਰਨ ਵਾਲੇ ਆ, ਉਹਨਾਂ ਤੇ ਕੰਮ ਨਹੀਂ ਕੀਤਾ ਗਿਆ। ਅਗਰ ਸਫਰਿੰਗ ਹੁੰਦੀ, ਕੁਝ ਵੀ ਹੈਪਨ ਹੋ ਸਕਦਾ ਸੀਗਾ, ਸੀਨੀਅਰ ਸਿਟੀਜ਼ਨ ਤੇ ਚਾਰजेस ਲੱਗੇ। ਸੋ ਇਹ ਵੀ ਇੱਕ ਬੜਾ ਵੱਡਾ ਕੰਸਰਨ ਹੈ। ਕੀ ਕਹੋਗੇ ਸਾਰੇ ਤੇ ਉੱਪਰ?
ਬਿਲਕੁਲ ਜੀ, ਬੜਾ ਦੁੱਖ ਲੱਗਦਾ ਹੈ ਕਿ ਸਾਡੇ ਸੀਨੀਅਰਸ ਜਿਨ੍ਹਾਂ ਨੇ ਆਪਣਾ ਸਾਰੀ ਲਾਈਫ ਇਸ ਕਮਿਊਨਿਟੀ ਨੂੰ, ਇਸ ਸੁਸਾਇਟੀ ਨੂੰ ਦਿੱਤੀ ਹੈ, ਉਹਨਾਂ ਨੂੰ ਇਸ ਏਜ, ਇਸ ਸਟੇਜ ਤੇ ਆ ਕੇ ਇੰਨੀਆਂ ਦਰਪੇਸ਼ ਦਿੱਕਤਾਂ ਆ ਰਹੀਆਂ ਨੇ। ਆਪਣੇ ਘਰ ਦੀ ਪੋਜੈਸ਼ਨ ਲੈਣ ਨੂੰ ਉਹਨਾਂ ਨੂੰ you know ਦਰਵਾਜ਼ੇ ਵੱਖਰੇ ਵੱਖਰੇ you know ਉਡੀਕਣੇ ਪੈ ਰਹੇ ਨੇ। So thanks to media, thanks to community concerns ਔਰ ਕਲੈਕਟਿਵ ਜਿਹੜੀ as a strength seniors groups ਨੇ ਇਕੱਠੇ ਹੋ ਕੇ ਇਸ ਪ੍ਰੋਬਲਮ ਨੂੰ ਨਜਿੱਠਿਆ। ਲੇਕਿਨ ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਸਰਕਾਰ ਹੈ, ਚਾਹੇ ਜਿਹੜੀ ਵੀ ਲੈਵਲ ਦੀ ਸਰਕਾਰ ਹੈ, you know blame game ਇੱਥੇ ਕਦੀ ਨਹੀਂ ਰੁਕ ਰਿਹਾ। ਜਿਹੜੀ ਸਰਕਾਰ ਹੈ, ਜਿਹੜੀਆਂ ਚੋਰ ਮੋਰੀਆਂ ਨੇ, ਜਿਹੜਾ ਅਬਿਊਜ਼ ਹੋ ਰਿਹਾ ਸਿਸਟਮ ਦਾ, ਉਹ ਕਿਤੇ ਨਾ ਕਿਤੇ ਪਲੱਗ ਕੀਤਾ ਜਾਵੇ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬਹੁਤ ਔਖਾ ਹੈ। Economy already is in a shambles ਔਰ ਆਲਰੇਡੀ ਜਿਹੜੇ ਲੋਕ ਨੇ ਉਹ ਰੀਅਲ ਸਟੇਟ ਤੋਂ, ਪ੍ਰਾਪਰਟੀਆਂ ਤੋਂ ਹੱਥ ਧੋ ਰਹੇ ਨੇ, you know ਉਹਨਾਂ ਨੂੰ ਕੌਨਫੀਡੈਂਸ ਨਹੀਂ ਬਣ ਰਿਹਾ ਸਾਡੇ ਸਿਸਟਮ ਦੇ ਵਿੱਚ। ਸੋ ਇਸ
ਦੋ ਹਜ਼ਾਰ ਚੌਵੀ ਦਾ ਇੱਕ ਸੌ ਇਕਵੰਜਾ ਮਿਲੀਅਨ ਸਿਟੀ ਆਫ Brampton the unpaid tax ਹੈ।
ਸਿਰਫ city of Brampton, ਐਗਜ਼ੈਕਟਲੀ, ਸਿਰਫ ਸਿਟੀ ਆਫ Brampton ਦੇ ਜਿਹੜੇ ਹੋਮ ਓਨਰਸ ਨੇ, ਉਹਨਾਂ ਨੇ ਇੱਕ ਸੌ ਇਕਵੰਜਾ ਮਿਲੀਅਨ ਦਾ ਟੈਕਸ ਦੇਣਾ ਹੈ। You know they are still not able to pay those taxes back.
Yes,
ਜੇ ਸਿਟੀ ਆਫ Brampton ਦੇ ਕੋਲ ਇੰਨਾ ਜ਼ਿਆਦਾ ਡੈਫਿਸਿਟ ਹੈ ਤੇ ਉਹ ਕਿੱਥੋਂ ਸਾਡੀਆਂ ਰਿਕੁਆਇਰਮੈਂਟਸ ਨੂੰ ਪੂਰਾ ਕਰੇਗਾ? ਸੋ ਮੈਨੂੰ ਆ ਲੱਗਦਾ ਹੈ ਕਿ ਆ ਸਮੇਂ ਦੀ ਮੰਗ ਹੈ ਕਿ ਸਾਡੇ ਸੀਨੀਅਰਸ ਹੋਣ, ਚਾਹੇ ਕੋਈ ਵੀ ਉਮਰ ਦਾ ਇਨਸਾਨ ਹੋਵੇ, ਉਹਨਾਂ ਦੇ ਰਾਈਟਫੁਲ ਇਸ਼ੂਜ਼ ਨੂੰ ਟਾਈਮਲੀ you know address ਕਰਨਾ ਬਹੁਤ ਬਹੁਤ ਜ਼ਰੂਰੀ ਹੈ।
ਅਕਾਊਂਟੇਬਿਲਿਟੀ ਕਿੰਨਾ ਵੱਡਾ ਇਸ਼ੂ ਹੈ ਕਿ ਕੋਈ ਵੀ ਅਗਰ ਹੈ, ਕੋਈ ਵੀ ਪਾਰਟੀਜ਼ ਹੈ ਜਾਂ ਜਿਹਦੇ ਅੰਡਰ ਜਿਹੜਾ ਡਿਪਾਰਟਮੈਂਟ ਆਉਂਦਾ ਹੈ, ਇਮੀਗ੍ਰੇਸ਼ਨ ਦਾ ਇਮੀਗ੍ਰੇਸ਼ਨ, ਜਿਹੜਾ ਲੈਂਡਲੋਰਡ ਟੈਨੈਂਟ ਦਾ ਪ੍ਰੋਵਿੰਸ ਦੇ ਅੰਡਰ ਆਉਂਦਾ ਹੈ, ਅਕਾਊਂਟੇਬਲ ਰੱਖਣਾ, ਸਵਾਲ ਪੁੱਛਣਾ, ਉਹ ਕਿੰਨਾ ਜ਼ਰੂਰੀ ਹੈ?
ਜੀ ਬਿਲਕੁਲ, ਸਵਾਲ ਪੁੱਛਣਾ ਬਹੁਤ ਜ਼ਰੂਰੀ ਹੈ ਔਰ ਸਵਾਲ ਪੁੱਛਣ ਤੋਂ ਬਾਅਦ ਉਹਨੂੰ ਫੋਲੋ ਅਪ ਕਰਨਾ ਵੀ ਇਕੁਅਲੀ ਜ਼ਰੂਰੀ ਹੈ। You know ਹੁਣ ਸਮਰ ਬਾਰਬੀਕਿਊ ਸਿਸਟਮ ਖਤਮ ਹੋ ਗਿਆ, ਸੀਜ਼ਨ ਲੰਘ ਗਿਆ, ਹੁਣ ਕੱਲ ਪਰਸੋਂ ਤੋਂ ਸਾਡੀ ਜਿਹੜੀ ਹੈ ਹਾਊਸ ਆਫ ਕਾਮਨਸ ਵੀ ਦੁਬਾਰਾ ਐਕਸ਼ਨ ਵਿੱਚ ਆ ਜਾਣਾ ਹੈ, ਆਉਣ ਵਾਲੇ ਹਫ਼ਤਿਆਂ ਦੇ ਵਿੱਚ ਕੁਈਨਸ ਪਾਰਕ ਨੇ ਵੀ ਐਕਸ਼ਨ ਵਿੱਚ ਆ ਜਾਣਾ ਹੈ। ਸੋ ਆਹ ਬਿਲਕੁਲ ਸਮੇਂ ਦੀ ਮੰਗ ਹੈ ਕਿ ਜਿਹੜੇ ਸਾਡੇ ਜੈਨੂਇਨ ਇਸ਼ੂਜ਼ ਨੇ, ਗਰਾਊਂਡ ਇਸ਼ੂਜ਼ ਨੇ, ਉਹਨਾਂ ਨੂੰ ਅਸੀਂ ਹੈਂਡਲ ਕਰੀਏ। ਅਸੀਂ ਸਾਰਾ ਕੁਝ ਟਰੰਪ ਸਾਹਿਬ ਦੇ ਉੱਤੇ ਨਹੀਂ ਬਲੇਮ ਕਰ ਸਕਦੇ ਕਿ ਟਰੰਪ ਨੇ ਆ ਕੇ ਹਲਚਲ ਮਚਾਤੀ।
ਬਿਲਕੁਲ,
ਉਸ ਤੋਂ ਪਹਿਲਾਂ ਵੀ ਇਸ਼ੂਜ਼ ਇੱਥੇ ਐਗਜ਼ਿਸਟ ਕਰਦੇ ਸੀ।
ਜੋ ਆਪਣੇ ਘਰ ਦੇ ਅੰਦਰ ਇਸ਼ੂ ਆ ਫਿਕਸ ਕਰਨਾ। ਲੇਕਿਨ ਇੱਥੇ ਇਹ ਵੀ ਦੱਸੀਏ, ਜਿੱਥੇ ਕਿ ਟੈਨੈਂਟ ਦੇ ਆ ਇਸ਼ੂਜ਼ ਹੈ, ਉੱਥੇ ਲੈਂਡਲੋਰਡ ਦੀ ਵੀ ਰਿਸਪੌਂਸਿਬਿਲਿਟੀ ਹੈ। ਗਰੇਵਾਲ ਸਾਹਿਬ ਨੇ ਵੀ ਆਪੀ ਮੰਨਿਆ ਸੀਗਾ ਕਿ ਸਾਡੇ ਤੋਂ ਗਲਤੀ ਹੋਈ, ਅਸੀਂ ਬਲਾਈਂਡ ਟਰਸਟ ਤੇ ਘਰ ਦਿੱਤਾ। ਬਲਾਈਂਡ ਟਰਸਟ ਤੇ ਘਰ ਦੇਣਾ ਇੱਕ ਅੱਛੀ ਗੱਲ ਨਹੀਂ ਹੈ, ਤੁਹਾਨੂੰ ਵੈਰੀਫਾਈ ਕਰਨਾ ਚਾਹੀਦਾ ਹੈ ਕਿਹੜਾ ਕਿਸ Rent ਤੇ ਦੇ ਰਹੇ ਹੋ, ਅ, ਉਹਦੀ ਆਈਡੀਜ਼ ਕਿਹੜੀ ਹੈ, ਉਹਦਾ EMPLOYER ਕਿਹੜਾ ਹੈ, ਉਹਦੀ ਡਿਊ ਡਿਲੀਜੈਂਸ ਕਰਨੀ, ਤਾਂ ਕਿ ਅਸੀਂ ਇਦਾਂ ਦੀ ਸਿਚੁਏਸ਼ਨ 'ਚ ਬਲਾਈਂਡ ਟਰਸਟ ਕਰਕੇ ਫਸੀਏ ਨਾ।
ਬਿਲਕੁਲ ਜੀ, ਪੇਪਰ ਵਰਕ ਕਰਨਾ ਬਹੁਤ ਜ਼ਰੂਰੀ ਹੈ, ਉਹਦੀ ਡਿਊ ਡਿਲੀਜੈਂਸ, ਉਹਦਾ ਬੈਕਗ੍ਰਾਉਂਡ, ਕਿੱਥੇ ਉਹ ਕੰਮ ਕਰਦਾ ਸੀ, ਕਿੱਥੇ ਉਹਦੀ ਰੈਜ਼ੀਡੈਂਸ਼ੀਅਲ ਹਿਸਟਰੀ ਸੀ, ਕੀ ਉਹ ਅਫੋਰਡ ਕਰ ਸਕਦਾ ਹੈ ਤੁਹਾਡੇ ਘਰ ਦਾ ਕਿਰਾਏ ਵੀ ਬਿੱਲ ਬੱਤੀ ਪੇ ਕਰਨੇ, ਆ ਸਾਰੀਆਂ ਚੀਜ਼ਾਂ ਦੀ।
ਕਿ ਉਹ ਡਿਫਾਲਟਰ ਪਹਿਲੇ ਤਾਂ ਨਹੀਂ ਹੈਗਾ। ਅ, ਅ, ਜਿਹੜੇ ਗਰਚਾ ਸਾਹਿਬ ਔਰ ਵਿਰਕ ਸਾਹਿਬ ਨੇ ਬੜੇ ਅੱਛੇ ਪੁਆਇੰਟ ਰੇਸ ਕੀਤੇ ਹੈ, ਇਦਾਂ ਦੀਆਂ ਕੁਝ ਸਾਈਟਸ ਵੀ ਹੈਗੀਆਂ, open room dot C A ਜਾਂ ਬਾਕੀ ਕੁਝ ਸਾਈਟਸ ਹੈ।
ਐਗਜ਼ੈਕਟਲੀ ਜੀ
ਅ, ਜਦ ਤੁਸੀਂ Rent ਤੇ ਦੇਣਾ ਹੈ ਤੇ ਤੁਸੀਂ ਅ, ਜਿਹੜੇ ਟੈਨੈਂਟ ਹੈ ਉਹਦਾ EMPLOYER ਕੌਣ ਹੈ, ਉਹ ਪਹਿਲੇ ਕਿੱਥੇ ਰਹੇ ਹੈ, ਕਿੱਥੇ ਉਹਨਾਂ ਦਾ ਕ੍ਰੈਡਿਟ ਤਾਂ ਨਹੀਂ ਖਰਾਬ, ਜਿਹੜੀ ਜਗ੍ਹਾ ਤੇ ਜੌਬ ਕਰਦੇ ਹੈ, ਕਿਉਂਕਿ ਜਿਹੜਾ ਜੌਬ ਕਰਦਾ ਹੈ, ਉਹਦੀ ਗਾਰਨਿਸ਼ਮੈਂਟ ਤੁਸੀਂ ਉਹ ਵੀ ਲੈ ਸਕਦੇ ਹੋ, ਔਰ ਜਿਹੜਾ ਲੈਂਡਲੋਰਡ ਹੈ, ਜਿਹੜਾ ਵਿਕਟਿਮ ਹੈ, ਉਹ ਗਾਰਨਿਸ਼ਮੈਂਟ EMPLOYER ਤੋਂ ਲੈ ਸਕਦਾ ਵੀਹ ਪਰਸੈਂਟ ਮੈਕਸਿਮਮ।
ਜੀ ਬਿਲਕੁਲ। ਦੇਖੋ, ਬਹੁਤ ਸਾਰੇ ਪ੍ਰੋਵੀਜ਼ਨਸ ਨੇ, ਲੇਕਿਨ ਲੋਕਾਂ ਨੂੰ ਅਵੇਅਰਨੈਸ ਨਹੀਂ ਹੈ, ਲੋਕਾਂ ਨੂੰ ਐਜੂਕੇਸ਼ਨ ਨਹੀਂ ਹੈ। ਇਨਫੈਕਟ ਤੁਸੀਂ ਓਪਨ ਡੋਰ ਦੀ ਗੱਲ ਕੀਤੀ ਵੈਬਸਾਈਟ ਦੀ, ਮੈਂ ਤਾਂ ਚਾਹੁੰਦਾ ਮੈਂ ਤਾਂ ਚਾਹੁੰਦਾ ਕਿ ਜਿਹੜੀ ਸਰਕਾਰ ਹੈ ਸਾਡੀ, ਉਹ ਇਸ ਤਰ੍ਹਾਂ ਦੀ public registry you know publish ਕਰੇ।
open room dot C A। ਬਿਲਕੁਲ, ਜਿਹੜੇ
ਜਿਸ ਤਰ੍ਹਾਂ ਸੈਕਸ ਅਫੈਂਡਰ ਰਜਿਸਟਰੀ ਹੁੰਦੀ ਹੈ, ਤੁਸੀਂ you know ਕਿਸੇ ਦਾ ਵੀ ਪਤਾ ਕਰ ਸਕਦੇ ਹੋ, ਉਸੇ ਤਰ੍ਹਾਂ ਇਸ ਤਰ੍ਹਾਂ ਦੇ ਡਿਫਾਲਟਰਸ ਜਿਹੜੇ ਨੇ, ਕਿਉਂਕਿ ਜਿੰਨੀ ਦੇਰ ਤੱਕ ਕਿਉਂਕਿ ਜਿੰਨੀ ਦੇਰ ਤੱਕ ਨੇਮ ਔਰ ਸ਼ੇਮ ਨਹੀਂ ਕਰਾਂਗੇ, ਉਨੀ ਦੇਰ ਤੱਕ ਆ ਸਿਸਟਮ ਦਾ ਅਬਿਊਜ਼ ਨਹੀਂ ਰੁਕਣ ਵਾਲਾ।
ਹਾਂ ਜਿਹੜੇ ਅ, ਚਾਹੇ ਟੈਨੈਂਟ ਹੋਣ ਚਾਹੇ ਲੈਂਡਲੋਰਡ ਹੋਣ, ਉਹਦੀ ਇੱਕ ਰਜਿਸਟਰੀ ਐਕਸਪੋਜ਼ ਕਰਨਾ, ਨੇਮ ਐਂਡ ਸ਼ੇਮ ਕਰਨਾ, ਚਾਹੇ ਉਹ ਬੈਡ ਟੈਨੈਂਟਸ ਹੈ ਜਾਂ ਲੈਂਡਲੋਰਡਸ ਹੈ। ਗਵਰਨਮੈਂਟ ਨੂੰ ਇੱਕ ਉਹਨਾਂ ਦੀ ਰਜਿਸਟਰੀ ਬਣਾਉਣੀ ਚਾਹੀਦੀ ਹੈ ਤਾਂ ਕਿ ਜਿਹੜੇ ਦੂਜੇ ਲੈਂਡਲੋਰਡਸ ਹੈ ਉਹ ਅਵੇਅਰ ਹੋ ਸਕਣ, ਟੈਨੈਂਟਸ ਵੀ ਅਵੇਅਰ ਹੋ ਸਕਣ ਕਿ ਆਹ ਵਾਲੇ ਬੈਡ ਟੈਨੈਂਟਸ ਜਾਂ ਲੈਂਡਲੋਰਡਸ ਹੈ। ਅ, ਫਿਰ ਇੱਕ ਵਾਰ ਸਾਰੇ ਸੀਨੀਅਰ ਕਲੱਬ ਦੇ ਸਾਰੇ ਜਿਹੜੇ ਮੈਂਬਰਸ ਹੈ, ਸਭ ਦਾ ਧੰਨਵਾਦ। ਗਰੇਵਾਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੂੰ ਇੱਕ ਐਪਰੀਸੀਏਸ਼ਨ ਆਪਣੇ ਘਰ ਬੁਲਾ ਕੇ, ਖੁਸ਼ੀ ਹੁੰਦੀ ਹੈ ਜਦ ਬੰਦਾ ਆਪਣੇ ਘਰ ਆਉਂਦਾ ਹੈ, ਤੇ ਸਾਰਿਆਂ ਦਾ ਧੰਨਵਾਦ।